Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਅਕਾਲੀ ਦਲ ਦੇ ਬਾਗੀ ਚਲਾਉਣਗੇ ਅਕਾਲੀ ਦਲ ਸੁਧਾਰ ਲਹਿਰ। ਸੁਖਬੀਰ ਸਿੰਘ ਬਾਦਲ ਨੂੰ ਕੀਤਾ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ। ਕਿਸਾਨ ਭਲਕੇ ਲੈਣਗੇ ਦਿੱਲੀ ਜਾਣ ਬਾਰੇ ਫੈਸਲਾ। ਕਿਉਂ ਹਾਰੀ ਜਲੰਧਰ ਵਿੱਚ ਕਾਂਗਰਸ, ਕਈ ਤਰ੍ਹਾਂ ਦੇ ਚਰਚੇ ਸ਼ੁਰੂ। ਪਾਸਪੋਰਟ ਬਣਾਉਣ ਦੇ ਮਾਮਲੇ ਵਿੱਚ ਪੰਜਾਬ ਪੂਰੇ ਭਾਰਤ ਦੇ ਵਿੱਚੋਂ ਤੀਜੇ ਸਥਾਨ ਤੇ। ਦੇ ਵਿੱਚ ਦੋ ਹਾਰਾਂ ਤੋਂ ਬਾਅਦ ਮੋਤੀ ਮਹਿਲ ਦੇ ਵਿੱਚ ਸੁੰਨ ਪਸਰੀ। ਅਮ੍ਰਿਤਪਾਲ ਸਿੰਘ ਨੇ ਲੋਕ ਸਭਾ ਦੇ ਸਪੀਕਰ ਨੂੰ ਲਿਖੀ ਸੈਸ਼ਨ ਵਿੱਚ ਹਿੱਸਾ ਲੈਣ ਦੇ ਲਈ ਚਿੱਠੀ। ਬਠਿੰਡਾ ਵਿੱਚ ਔਰਤ ਦੇ ਉੱਤੇ ਤੇਜ਼ਾਬ ਸੁੱਟਿਆ, ਬਰਫੀ ਖਾਣ ਪਿੱਛੇ ਲੜਾਈ ਹੋਈ, ਪਰਚਾ ਦਰਜ। ਤੇ ਆਖਰੀ ਖਬਰ, ਅੰਗਹੀਣਾਂ ਦੀ ਨਕਲ ਕਰਨ ਤੇ ਟਿਕਟਾਂ ਦੇ ਉੱਤੇ ਇਤਰਾਜ਼ ਉੱਠਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਇੰਨੀ ਜਦੋਜਹਿਦ ਤੋਂ ਬਾਅਦ ਆਖਰ ਨੂੰ ਕਿਸਾਨ ਕੱਲ੍ਹ ਨੂੰ ਫਿਰ ਦਿੱਲੀ ਨੂੰ ਤੁਰਨਗੇ?
ਨਹੀਂ, ਅਸਲ ਵਿੱਚ ਥਿੰਦ ਸਾਹਿਬ, ਕੱਲ੍ਹ ਨੂੰ ਕਿਸਾਨਾਂ ਦੇ ਵੱਲੋਂ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਜਾਣੀ ਹੈ। ਇਹਦੇ ਵਿੱਚ ਫੈਸਲਾ ਕੀਤਾ ਜਾਣਾ ਜੀ ਕਿ ਅਸੀਂ ਭਵਿੱਖ ਦੀ ਰਣਨੀਤੀ ਕੀ ਉਲੀਕਣੀ ਹੈ। ਇਹਦੇ ਵਿੱਚ ਫੈਸਲਾ ਕੀਤਾ ਜਾਣਾ ਜੀ ਕਿ ਹੁਣ ਅਸੀਂ ਕੀ ਕਰੀਏ ਤੇ ਕਿਵੇਂ ਕਰੀਏ। ਕੱਲ੍ਹ ਨੂੰ ਯਾਨੀ ਕਿ 16 ਤਰੀਕ ਨੂੰ ਕਿਸਾਨਾਂ ਦੇ ਵੱਲੋਂ ਮਹੱਤਵਪੂਰਨ ਮੀਟਿੰਗ ਕੀਤੀ ਜਾਊਗੀ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਕਿਸਾਨ ਦਿੱਲੀ ਵੱਲ ਜਾਣ ਦਾ ਤਾਂ ਸ਼ਾਇਦ ਫੈਸਲਾ ਨਾ ਲੈਣ ਸ਼ਾਇਦ। ਹਾਂ, ਇਹ ਜ਼ਰੂਰ ਹੈ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਰਾਹੁਲ ਗਾਂਧੀ ਨੂੰ, ਹੋਰ ਵੱਖ-ਵੱਖ ਨੇਤਾਵਾਂ ਨੂੰ ਮੰਗ ਪੱਤਰ ਦੇਣ ਦੇ ਵਾਸਤੇ ਇੱਕ ਵਫਦ ਆ ਜਿਹੜਾ ਉਹ ਦਿੱਲੀ ਦੇ ਵੱਲ ਜਾਵੇ, ਇਹ ਗੱਲ ਸੰਭਵ ਹੈ। ਬਾਕੀ ਇਹ ਕੱਲ੍ਹ ਨੂੰ ਪਤਾ ਲੱਗੂਗਾ ਵੀ ਮਹੱਤਵਪੂਰਨ ਫੈਸਲੇ ਕਿਹੜੇ-ਕਿਹੜੇ ਹੁੰਦੇ ਆ। ਪਰ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿ ਦਿੱਤੀ ਹਰਿਆਣਾ ਦੀ ਸਰਕਾਰ ਨੂੰ ਕਿ ਤੁਸੀਂ ਬੈਰੀਕੇਡ ਚੁੱਕੋ ਤੇ ਇੱਥੇ ਕਿਸਾਨਾਂ ਨੂੰ ਡੱਕ ਕੇ ਰੱਖਣ ਦੀ ਕੋਈ ਤੁਕ ਨਹੀਂ ਬਣਦੀ। 5 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਕਿਸਾਨਾਂ ਨੂੰ। ਕਿਸਾਨਾਂ ਨੂੰ ਹੁਣ ਇਸ ਗੱਲ ਦੀ ਆਸ ਬੱਝੀ ਹੈ ਵੀ ਸ਼ਾਇਦ ਸਾਡੀ ਸੁਣਵਾਈ ਹੋ ਜੇ, ਕਿਉਂਕਿ ਇਸੇ ਸਾਲ ਨਵੰਬਰ ਦਸੰਬਰ ਮਹੀਨੇ ਦੇ ਵਿੱਚ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ। ਹਰਿਆਣੇ ਵਿੱਚ ਵੀ ਪੰਜਾਬ ਦੇ ਵਾਂਗੂ ਕਾਫੀ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਸਰਗਰਮ ਆ, ਸ਼ਾਇਦ ਇਹਦੇ ਮੱਦੇਨਜ਼ਰ ਸਰਕਾਰ ਕੁਝ ਨਾ ਕੁਝ ਫੈਸਲਾ ਲਵੇ।
ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਕਾਲ ਤਖਤ ਤੇ ਕਿਉਂ ਸੱਦਿਆ ਗਿਆ?
ਦੇਖੋ ਜੀ, ਜਿਹੜੇ ਬਗਾਵਤ ਕਰਨ ਵਾਲੇ ਆ, ਜੇ ਉਹਨਾਂ ਨੂੰ ਚਲੋ ਬਗਾਵਤ ਹੀ ਸ਼ਬਦ ਉਹਨਾਂ ਲਈ ਵਰਤਦੇ ਆ ਤਾਂ ਫਿਰ ਉਹ ਕਈ ਵਾਰੀ ਇਤਰਾਜ਼ ਕਰਦੇ, ਉਹ ਕਹਿੰਦੇ ਜੀ ਕਿ ਤੁਸੀਂ ਸਾਨੂੰ ਵਿਰੋਧ ਕਰਨ ਵਾਲੇ ਤੇ ਸੱਚੇ ਤੇ ਸੁੱਚੇ ਅਕਾਲੀ ਦਲ ਨੂੰ ਸਿਰਜਣ ਦੀ ਇੱਛਾ ਪਾਲਣ ਵਾਲੇ ਕਹੋ, ਨਾ ਕਿ ਸਾਨੂੰ ਤੁਸੀਂ ਬਾਗੀ ਕਹੋ। ਪਰ ਆਪਾਂ ਇੱਕ ਮਿੰਟ ਦੇ ਲਈ ਬਗਾਵਤ ਵਾਲਾ ਸ਼ਬਦ ਵਰਤ ਲੈਂਦੇ ਆ। ਪਤਾ ਇਹ ਲੱਗਾ ਜੀ ਕਿ ਅੱਜ ਜਿਹੜੇ ਅਕਾਲ ਤਖਤ ਸਾਹਿਬ ਦੇ ਉੱਤੇ ਤੇ ਮੀਟਿੰਗ ਹੋਈ ਆ ਜਾਂ ਕਹੀਏ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ ਹੈ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਦੀ। ਇਹਦੇ ਵਿੱਚ ਕਈ ਮਹੱਤਵਪੂਰਨ ਗੱਲਾਂ ਤੇ ਚਰਚਾ ਹੋਈ ਹੈ। ਇਹਦੇ ਵਿੱਚ ਇੱਕ ਤਾਂ ਇਹ ਗੱਲ ਕਹੀ ਗਈ ਹੈ ਜਥੇਦਾਰ ਸਾਹਿਬਾਨ ਦੇ ਵੱਲੋਂ ਕਿ ਕਿਸੇ ਵੀ ਗੁਰੂ ਘਰ ਦੇ ਵਿੱਚ ਕਿਤੇ ਵੀ ਜੇਕਰ ਬੇਅਦਬੀ ਹੁੰਦੀ ਹੈ ਤਾਂ ਕਮੇਟੀ ਦੀ ਜ਼ਿੰਮੇਵਾਰੀ ਹੈ, ਕਮੇਟੀ ਰਾਖੀ ਦੇ ਲਈ ਪ੍ਰਬੰਧ ਕਰੇ, ਉੱਥੇ CCTV ਕੈਮਰੇ ਲਾਵੇ, ਉੱਥੇ ਸੇਵਾਦਾਰ ਰੱਖੇ ਇੱਕ। ਸੋ ਇਸ ਕਰਕੇ ਕਦੇ ਵੀ ਕਿਤੇ ਵੀ ਬੇਅਦਬੀ ਨਾ ਹੋਵੇ, ਕਿਉਂਕਿ ਉਸ ਤੋਂ ਬਾਅਦ ਮਾਹੌਲ ਕਈ ਤਰ੍ਹਾਂ ਦੇ ਮੋੜ ਘਟ ਜਾਂਦਾ। ਦੂਜੀ ਗੱਲ ਇਹ ਵੀ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆਗੂ ਆ, ਉਹਨਾਂ ਨੇ ਆਪਾਂ ਜਾਣਦੇ ਕਿ ਪਿੱਛੇ ਜੇ ਜਾ ਕੇ ਜਥੇਦਾਰ ਸਾਹਿਬ ਨੂੰ ਮਾਫੀਨਾਮਾ ਦਿੱਤਾ ਸੀਗਾ।
ਉਸ ਮਾਫੀਨਾਮੇ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤਲਬ ਕੀਤਾ ਗਿਆ 15 ਦਿਨ ਦੇ ਵਿੱਚ ਵਿੱਚ ਉਹ ਨਿੱਜੀ ਤੌਰ ਦੇ ਉੱਤੇ ਹਾਜ਼ਰ ਹੋਣ ਅਕਾਲ ਤਖਤ ਸਾਹਿਬ ਤੇ, ਤੇ ਫਿਰ ਉਹ ਸਵਾਲਾਂ ਦੇ ਉੱਤਰ ਦੇਣ, ਆਪਣਾ ਪੱਖ ਰੱਖਣ। ਕਿਉਂਕਿ ਆਪਾਂ ਜਾਣਦੇ ਕਿ ਬਗਾਵਤ ਕਰਨ ਵਾਲਿਆਂ ਨੇ ਗੁਰਮੀਤ ਰਾਮ ਰਹੀਮ ਦਾ ਪੱਖ ਲੈਣ ਦੇ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਕਾਲੀ ਦਲ ਦੇ 90 ਲੱਖ ਦੇ ਇਸ਼ਤਿਹਾਰ ਜਾਰੀ ਕਰਵਾਉਣ ਦੇ ਬਾਰੇ ਤੇ ਬੇਅਦਬੀ ਮਾਮਲਿਆਂ ਸਮੇਤ ਕਈ ਹੋਰ ਤਰ੍ਹਾਂ ਦੀਆਂ ਗੱਲਾਂ ਦੇ ਉੱਤੇ ਮਾਫੀ ਮੰਗੀ ਸੀਗੀ ਬਾਗੀਆਂ ਨੇ। ਤੇ ਹੁਣ ਪਤਾ ਲੱਗਾ ਜੀ ਕਿ ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ, ਤੇ ਇਹ ਹੁਣ ਜਾਂਦੇ ਕਿ ਨਹੀਂ ਜਾਂਦੇ ਵਕਤ ਦੱਸੂਗਾ। ਪਰ ਵਿਰਸਾ ਸਿੰਘ ਵਲਟੋਹਾ ਨੇ ਗੱਲ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ, ਉਹ ਬਿਲਕੁਲ ਜਾਣਗੇ, ਉਹ ਅਕਾਲ ਤਖਤ ਸਾਹਿਬ ਤੋਂ ਵੱਡੇ ਨਹੀਂ ਆ ਤੇ ਹਰ ਗੱਲ ਦਾ ਉੱਤਰ ਦੇਣਗੇ ਜੀ।
ਜੇ ਬਾਕੀ ਦੇ ਸਾਰੇ ਅਕਾਲੀ ਦਲ ਵਾਲਿਆਂ ਨੇ ਮਾਫੀ ਮੰਗ ਲਈ ਤਾਂ ਸੁਖਬੀਰ ਸਿੰਘ ਬਾਦਲ ਵੀ ਮਾਫੀ ਮੰਗ ਲੈਣਗੇ, ਗੱਲ ਖਤਮ ਹੋ ਜਾਏਗੀ।
ਦੇਖੋ ਜੀ, ਉਹਨਾਂ ਨੇ ਇੱਕ ਦੋ ਵਾਰੀ, ਦੋ ਵਾਰੀ ਮਾਫੀ ਤਾਂ ਪਹਿਲਾਂ ਹੀ ਮੰਗੀ ਆ, ਪਰ ਉਹ ਕਹਿੰਦੇ ਜੀ ਜਿਹੜੇ ਬਾਗੀ ਉਹ ਕਹਿੰਦੇ ਵਿਧੀ ਵਿਧਾਨ ਮੁਤਾਬਕ ਨਹੀਂ ਮੰਗੀ। ਜਿਵੇਂ ਅਸੀਂ ਲਿਖਤੀ ਤੌਰ ਦੇ ਉੱਤੇ ਸਮਾਂ ਲੈ ਕੇ ਮਾਫੀ ਨਾਮਾ ਲਿਖ ਕੇ ਦੇ ਕੇ ਆਏ ਆ, ਮਾਫੀ ਮੰਗ ਕੇ ਆਏ ਆ, ਉਹ ਕਹਿੰਦੇ ਵੀ ਉਵੇਂ ਨਹੀਂ ਮੰਗੀ। ਉਹ ਕਹਿੰਦੇ ਵੀ ਜੇਕਰ ਅਤੀਤ ਦੇ ਵਿੱਚ ਸਾਡੇ ਕੋਲੋਂ ਗਲਤੀਆਂ ਹੋਈਆਂ ਤਾਂ ਉਹਨਾਂ ਲਈ ਮਾਫੀ। ਕੱਲੀ ਕੱਲੀ ਗੱਲ ਚਿਤਾਰ ਕੇ ਕਹੋ ਵੀ ਭਾਈ ਆਹ ਸਾਡੇ ਕੋਲੋਂ ਗਲਤੀਆਂ ਹੋਈਆਂ ਤੇ ਅਸੀਂ ਇਹਦੇ ਲਈ ਬਹੁਤ ਹੀ ਜ਼ਿਆਦਾ ਗਲਤੀਆਂ ਲਈ ਬਹੁਤ ਜ਼ਿਆਦਾ ਮਾਫੀ ਮੰਗਦੇ ਹਾਂ। ਸੋ ਇਹ ਗੱਲ ਹੁਣ ਪਤਾ ਨਹੀਂ ਸੁਖਬੀਰ ਸਿੰਘ ਬਾਦਲ ਹੋਰੀ ਕਹਿਣਗੇ ਕਿ ਨਹੀਂ, ਪਰ ਇਹ ਹੈ ਵੀ ਉਹ ਧੜਾ ਕਹਿੰਦਾ ਵੀ ਭਾਈ ਦੋ ਵਾਰੀ ਮਾਫੀ ਮੰਗੀ ਹੈ।
ਨਾ ਨਾ ਟਹਿਣਾ ਜੀ, ਗੱਲ ਤਾਂ ਇਹੀ ਹੈ ਨਾ ਵੀ ਜੇ ਉਹ ਮਾਫੀ ਮੰਗ ਲੈਂਦੇ ਨੇ, ਜਿਵੇਂ ਇਹ ਕਹਿੰਦੇ ਨੇ ਉਸੇ ਤਰੀਕੇ ਨਾਲ ਮੰਗ ਲੈਂਦੇ ਨੇ, ਫਿਰ ਰੇੜਕਾ ਖਤਮ।
ਨਹੀਂ, ਰੇੜਕਾ ਨਹੀਂ ਖਤਮ ਹੋਣਾ ਜੀ, ਫਿਰ ਪ੍ਰਧਾਨਗੀ ਵਾਲਾ ਰੇੜਕਾ ਵੀ ਪਿਆ। ਰੇੜਕਾ ਤਾਂ ਇਹ ਹੈ ਜੀ ਕਿ ਸਿਰਫ ਇਹ ਗੱਲ ਮਾਫੀ ਤੇ ਨਹੀਂ ਨਾ ਗੱਲ ਜੀ, ਗੱਲ ਤਾਂ ਇਹ ਹੈ ਵੀ ਉਹ ਕਹਿੰਦੇ ਵੀ ਮਾਫੀ ਮੰਗੀ ਜਾਵੇ ਤੇ ਪ੍ਰਧਾਨ ਬਦਲਿਆ ਜਾਵੇ, ਤੇ ਸੋ ਇਹ ਦੋ ਗੱਲਾਂ ਨੇ ਮੁੱਖ ਤੌਰ ਦੇ ਉੱਤੇ। ਤੇ ਉਹ ਹੁਣ ਜੇ ਪ੍ਰਧਾਨ ਬਦਲਣ ਦੇ ਪੱਖ ਦੇ ਵਿੱਚ ਕੋਈ ਨਹੀਂ ਗੱਲ, ਤੇ ਅੱਜ ਤਾਂ ਹੁਣ ਅਕਾਲੀ ਦਲ ਦੇ ਸਮਰਥਕਾਂ ਨੇ ਕਈਆਂ ਨੇ ਇਹ ਵੀ ਗੱਲ ਕਹੀ ਆ ਵੀ ਕੁਝ ਕੁ ਬੰਦਿਆਂ ਦਾ ਅਕਾਲੀ ਦਲ ਨਹੀਂ ਹੁੰਦਾ ਗਾ, 103 ਸਾਲ ਪੁਰਾਣੀ ਪਾਰਟੀ ਅਕਾਲੀ ਦਲ ਦਾ ਭਾਵ ਵੱਖਰਾ। ਜਿਹੜੇ ਕੁਝ ਕੁ ਬੰਦੇ ਆ ਇਹ ਅਕਾਲੀ ਦਲ ਦੇ ਵਿੱਚੋਂ ਵਿਰੋਧ ਕਰਨ ਵਾਲੇ ਕੁਝ ਵੀ ਹੈਗੇ ਆ, ਕੁਝ ਨਹੀਂ। ਸੋ ਇਸ ਤਰੀਕੇ ਦੀ ਗੱਲ ਆ। ਉਹ ਕਹਿੰਦੇ ਜੀ ਐਡੀ ਗੱਲ ਕੋਈ ਨਹੀਂ, ਸੁਖਬੀਰ ਸਿੰਘ ਬਾਦਲ ਬਿਲਕੁਲ ਅਗਵਾਈ ਕਰਨ ਦੇ ਸਮਰੱਥ ਹੈਗੇ ਆ, ਉਹੀ ਕਰ ਰਹੇ ਤੇ ਉਹੀ ਕਰਨਗੇ ਜੀ।
ਸੋ ਇਹ ਜਿਹੜੇ ਸੱਚਾ ਸੁੱਚਾ ਅਕਾਲੀ ਦਲ ਬਣਾਉਣਾ ਚਾਹੁੰਦੇ ਨੇ ਜਾਂ ਜਿਹਨੂੰ ਤੁਸੀਂ ਬਾਗੀ ਵੀ ਕਹਿੰਦੇ ਆਪਾਂ, ਉਹ ਸੁਧਾਰ ਲਹਿਰ ਚਲਾ ਰਹੇ ਨੇ ਕੋਈ?
ਬਿਲਕੁਲ ਜੀ ਬਿਲਕੁਲ। ਅੱਜ ਨਾ ਦੋ ਮੀਟਿੰਗਾਂ ਹੋਈਆਂ ਚੰਡੀਗੜ੍ਹ ਦੇ ਵਿੱਚ ਹੀ। ਇੱਕ ਤਾਂ ਹੋਈ ਜੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ, ਜਿਹੜੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਗਰੁੱਪ ਦੇ ਵੱਲੋਂ ਕੀਤੀ ਗਈ ਆ। ਡਾਕਟਰ ਦਲਜੀਤ ਸਿੰਘ ਚੀਮਾ ਤੇ ਕੁਝ ਹੋਰਨਾਂ ਨੇ, ਉਹਨਾਂ ਨੇ ਕਿਹਾ ਜੀ ਕਿ ਸਾਡੀ ਮੀਟਿੰਗ ਦਾ ਮਨੋਰਥ ਸੀਗਾ ਕਿ 4 ਥਾਵਾਂ ਦੇ ਉੱਤੇ ਜ਼ਿਮਨੀ ਚੋਣ ਹੋਣੀ ਆ ਆਉਂਦੇ ਸਮੇਂ 'ਚ ਪੰਜਾਬ ਦੇ ਅੰਦਰ, ਉਹਦੇ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਹੋ ਸਕਦੀਆਂ ਆਉਂਦੇ ਸਮੇਂ 'ਚ, ਉਹਦੇ ਬਾਰੇ ਵਿਚਾਰ ਚਰਚਾ ਕਰਨੀ ਸੀ। ਪਰ ਦੂਜੇ ਪਾਸੇ ਅੱਜ ਇੱਕ ਹੋਰ ਥਾਂ ਦੇ ਉੱਤੇ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਕੀਤੀ, ਜਿਹਦੇ 'ਚ ਰਖੜਾ ਸਾਹਿਬ ਸੀਗੇ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਪਰਮਿੰਦਰ ਸਿੰਘ ਢੀਂਡਸਾ, ਚਰਨਜੀਤ ਸਿੰਘ ਬਰਾੜ ਤੇ ਕਈ ਹੋਰ ਆਗੂ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਕੁਝ ਕੁ ਸਮੇਂ ਤੱਕ ਅਸੀਂ ਅਕਾਲੀ ਦਲ ਸੁਧਾਰ ਲਹਿਰ ਚਲਾਉਣ ਲੱਗੇ ਆ।
ਤੇ ਉਹ ਕਹਿੰਦੇ ਜੀ ਕਿ ਇਹਦੇ ਕਨਵੀਨਰ ਹੋਣਗੇ ਗੁਰਪ੍ਰਤਾਪ ਸਿੰਘ ਵਡਾਲਾ। ਉਹ ਕਹਿੰਦੇ ਵੀ ਇੱਕ ਹੋਰ ਕਮੇਟੀ ਬਣਾਈ ਜਾਊਗੀ ਜਿਹਦੇ ਵਿੱਚ ਅਕਾਲੀ ਦਲ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦੇਣ ਵਾਲੇ ਲੋਕ ਆ ਜਿਹੜੇ, ਉਹਨਾਂ ਦੇ ਦਿਨ ਦਿਹਾੜੇ ਮਨਾਏ ਜਾਇਆ ਕਰਨਗੇ, ਵੀ ਜਿਵੇਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਇਆ ਜਾਂ ਬਾਦਲ ਸਾਹਿਬ ਦੀ ਗੱਲ ਕਰਿਆ ਕਰਾਂਗੇ ਜਾਂ ਬਰਨਾਲਾ ਸਾਹਿਬ ਦੀ ਗੱਲ ਕਰਿਆ ਕਰਾਂਗੇ। ਸੋ ਕਹਿੰਦੇ ਜੀ ਅਸੀਂ ਅਕਾਲੀ ਦਲ ਨੂੰ ਬਚਾਉਣ ਦੇ ਲਈ ਯਤਨਸ਼ੀਲ ਆ ਤੇ ਅੱਜ ਉਹਨਾਂ ਨੇ ਫਿਰ ਪ੍ਰਧਾਨ ਬਦਲਣ ਦੀ ਮੰਗ ਕੀਤੀ ਹੈ ਜੀ।
ਹੁਣ ਜਦੋਂ ਜਲੰਧਰ ਵਾਲੀ ਸੀਟ ਤੇ ਜਿਹੜਾ ਇਲੈਕਸ਼ਨ ਦੰਗਲ ਸੀ, ਇਹਦਾ ਗਰਦੋ ਗਬਾਰ ਸੈਟਲ ਹੋ ਗਿਆ ਹੈ। ਹੁਣ ਕਿਉਂ ਹਾਰੀ ਹੈ ਕਾਂਗਰਸ? ਕੋਈ ਚਰਚੇ ਚੱਲੇ?
ਦੇਖੋ ਜੀ, ਇੱਕ ਤਾਂ ਕਾਰਨ ਇਹਦੇ ਪਿੱਛੇ ਇਹ ਹੈ ਸਿੰਘ ਸਾਹਿਬ ਵੀ ਆਮ ਆਦਮੀ ਪਾਰਟੀ ਨੇ ਆਪਦੀ ਸਾਰੀ ਤਾਕਤ ਇੱਥੇ ਝੋਂਕਤੀ। 13 ਦੇ ਵਿੱਚੋਂ 3 ਸੀਟਾਂ ਲੋਕ ਸਭਾ ਦੀਆਂ ਚੋਣਾਂ 'ਚ ਮਿਲੀਆਂ। ਨਮੋਸ਼ੀ 'ਚੋਂ ਉੱਭਰਨ ਵਾਸਤੇ ਇਸ ਸੀਟ ਨੂੰ ਜਿੱਤਣਾ ਬਹੁਤ ਜ਼ਰੂਰੀ ਸੀ ਤੇ ਉਹ ਜਿੱਤੇ ਵੀ ਸ਼ਾਨ ਨਾਲ। ਇੱਥੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਮੰਤਰੀ ਤੇ ਸਾਰੇ ਵਿਧਾਇਕਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ। ਦੂਜੀ ਗੱਲ ਵੀ ਕਾਂਗਰਸ 37 ਦਿਨਾਂ ਦੇ ਵਿੱਚ 27,000 ਵੋਟ ਕਿਵੇਂ ਹਾਰ ਗਈ, ਪਿੱਛੇ ਰਹਿ ਗਈ, ਉਹਦੇ ਪਿੱਛੇ ਕਾਰਨ ਕਈ ਆ। ਦੇਖੋ, 37-38 ਦਿਨ ਪਹਿਲਾਂ ਕਾਂਗਰਸ ਇਸ ਸੀਟ ਤੇ ਵੀ ਮੂਹਰੇ ਸੀ ਤੇ ਜਲੰਧਰ ਦੇ ਵਿੱਚ ਜਿੰਨੀਆਂ ਵੀ ਲੋਕ ਸਭਾ ਦੀਆਂ ਵਿਧਾਨ ਸਭਾ ਦੀਆਂ ਸੀਟਾਂ ਸਾਰੀਆਂ ਤੇ ਕਾਂਗਰਸ ਪਹਿਲੇ ਨੰਬਰ ਤੇ ਰਹੀ ਆ। ਤੇ ਜਿਹੜੀ ਸੀਟ ਤੇ ਹੁਣ ਵਿਧਾਨ ਸਭਾ ਦੀ ਚੋਣ ਹੋਈ ਆ ਜਲੰਧਰ ਵੈਸਟ ਵਾਲੀ ਤੇ, ਇੱਥੇ ਵੀ ਕਾਂਗਰਸ ਪਹਿਲੇ ਨੰਬਰ ਤੇ ਸੀ। ਤੀਜੇ ਨੰਬਰ ਦੇ ਉੱਤੇ ਇੱਥੇ ਸੀਗੀ ਜੀ ਆਮ ਆਦਮੀ ਪਾਰਟੀ, ਦੂਜੇ ਤੇ ਸੀਗੀ ਬੀਜੇਪੀ। ਐਤਕੀ ਹੁਣ ਦੇਖੋ ਜੀ ਕਿ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆਈ, ਦੂਜੇ ਤੇ ਬੀਜੇਪੀ, ਤੇ ਕਾਂਗਰਸ ਜਿਹੜੀ ਪਹਿਲੇ ਨੰਬਰ ਤੇ ਸੀ ਤੀਜੇ ਤੇ ਚਲੀ ਗਈ ਆ। ਉਹਦੇ ਪਿੱਛੇ ਕਾਰਨ ਇਹ ਜੀ ਕਿ ਕਾਂਗਰਸ ਇੱਕ ਤਾਂ ਓਵਰ ਕੌਨਫੀਡੈਂਸ 'ਚ ਰਹਿ ਗਈ ਵੀ 37-38 ਦਿਨ ਪਹਿਲਾਂ ਆਪਣੀ ਤੂਤੀ ਬੋਲੀ ਆ ਤੇ ਇਹ ਐਵੇਂ ਹੀ ਰਹਿਣੀ ਆ। ਦੂਜੀ ਗੱਲ ਇਹ ਜੀ ਕਿ ਕਾਂਗਰਸ ਦੇ ਵੱਡੇ ਨੇਤਾ ਜਿਹੜੇ ਉਹ ਆਪਸ ਦੇ ਵਿੱਚ ਤਾਲਮੇਲ ਨਹੀਂ ਬਿਠਾ ਸਕੇ। ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਚਰਨਜੀਤ ਸਿੰਘ ਚੰਨੀ ਉਖੜੇ ਉਖੜੇ ਪ੍ਰਚਾਰ ਕਰਦੇ ਨਜ਼ਰ ਆਏ ਆ, ਕੋਈ ਮਨ ਦੇ ਨਾਲ ਉਹਨਾਂ ਨੇ ਕੀਤਾ ਨਹੀਂ। ਅਗਲੀ ਗੱਲ ਇਹ ਵੀ ਐਤਕੀ ਕਾਂਗਰਸ ਦੇ 23 ਦਾਅਵੇਦਾਰ ਸੀ ਟਿਕਟ ਦੇ, ਟਿਕਟ ਮਿਲਣੀ ਸੀ ਇੱਕ ਨੂੰ ਹੀ, ਉਹਦੇ ਵਿੱਚੋਂ ਕਈ ਤਾਂ ਆਮ ਆਦਮੀ ਪਾਰਟੀ ਚਲੇ ਗਏ, ਕਈ ਕਾਂਗਰਸ ਨੂੰ ਛੱਡ ਕੇ ਕਿਤੇ ਹੋਰ ਚਲੇ ਗਏ ਤੇ ਕਈ ਜੜ੍ਹਾਂ ਦੇ ਵਿੱਚ ਬਹਿ ਗਏ ਜੀ।
ਅੱਛਾ, ਹੁਣ ਪਾਸਪੋਰਟ ਬਣਾਉਣ ਦੇ ਮਾਮਲੇ 'ਚ ਪੰਜਾਬ ਤੀਜੇ ਨੰਬਰ ਤੇ ਆਇਆ ਤੇ ਪਹਿਲੇ ਨੰਬਰ ਤੇ ਕੌਣ ਆ ਫਿਰ?
ਦੇਖੋ ਜੀ, ਕੇਰਲ, ਹੋਰ ਵੀ ਕਈ ਸੂਬੇ ਹੈਗੇ ਆ ਜਿਹੜੇ ਕਿ ਦੂਜੇ, ਤੀਜੇ, ਚੌਥੇ ਨੰਬਰ ਦੇ ਉੱਤੇ ਆਏ ਆ। ਮੈਂ ਪੰਜਾਬ ਦੇ ਬਾਰੇ ਜਿਹੜੀ ਉਹ ਜਾਣਕਾਰੀ ਹਾਸਲ ਕਰਕੇ ਬਹੁਤ ਹੈਰਾਨ ਆ। ਇਸ ਕਰਕੇ ਹੈਰਾਨ ਆ ਜੀ ਮੈਂ ਕਿ ਅੱਜ ਤੱਕ ਦਾ ਰਿਕਾਰਡ ਬਣ ਗਿਆ ਜੀ, ਰਿਕਾਰਡ 2024 ਦੇ ਪਹਿਲੇ 6 ਮਹੀਨੇ ਯਾਨੀ ਕਿ 1 ਜਨਵਰੀ ਤੋਂ ਲੈ ਕੇ ਜੂਨ ਮਹੀਨੇ ਤੱਕ, ਅੱਜ ਜੁਲਾਈ ਚੱਲਦਾ ਹੁਣ, 30 ਜੂਨ ਤੱਕ 5,82,000 ਪਾਸਪੋਰਟ ਪੰਜਾਬ ਦੇ ਵਿੱਚ ਬਣ ਚੁੱਕੇ ਆ। 2023 ਦੇ ਵਿੱਚ ਪੰਜਾਬ ਦੇ ਵਿੱਚ 11,94,000 ਪਾਸਪੋਰਟ ਬਣੇ ਸੀਗੇ ਤੇ ਐਤਕੀ ਪਹਿਲੇ 6 ਮਹੀਨਿਆਂ ਦੇ ਵਿੱਚ ਹੀ 5,82,000 ਪਾਸਪੋਰਟ ਬਣ ਗਏ ਆ। ਤੇ ਮੈਨੂੰ ਲੱਗਦਾ ਵੀ ਪਿਛਲੀ ਵਾਰ ਵਾਲਾ ਅੰਕੜਾ ਵੀ ਟੁੱਟ ਜਾਣਾ। ਜੇ ਆਪਾਂ ਗੱਲ ਕਰੀਏ ਜੀ ਕਿ 1 ਜਨਵਰੀ 2014 ਤੋਂ ਲੈ ਕੇ ਤੇ ਜੂਨ 2024 ਤੱਕ ਤਕਰੀਬਨ 10.5 ਵਰ੍ਹੇ ਬਣਦੇ ਆ, ਪੰਜਾਬ ਦੇ ਵਿੱਚ 10.5 ਵਰ੍ਹਿਆਂ ਦੇ ਵਿੱਚ 87,02,000 ਪਾਸਪੋਰਟ ਬਣੇ ਆ।
2023 ਦੇ ਵਿੱਚ ਪੰਜਾਬ ਦੇ ਵਿੱਚ ਹਰ ਰੋਜ਼ 3271 ਪਾਸਪੋਰਟ ਬਣੇ ਆ। ਇਸ ਲਿਹਾਜ਼ ਦੇ ਨਾਲ ਪੰਜਾਬ ਦੇ ਵਿੱਚ ਹਰ ਘੰਟੇ ਔਸਤਨ 136 ਪਾਸਪੋਰਟ ਬਣ ਰਹੇ ਆ ਤੇ ਹਰ ਮਹੀਨੇ 1 ਲੱਖ ਦੇ ਕਰੀਬ ਪਾਸਪੋਰਟ ਬਣ ਰਹੇ ਆ। ਤੇ ਇਹ ਸਭ ਕੁਝ ਉਸ ਵੇਲੇ ਹੋ ਰਿਹਾ ਜਦੋਂ ਆਪਾਂ ਕਹਿੰਦੇ ਵੀ ਗੋਰੇ ਵੀ ਪੰਜਾਬ ਦੇ ਵਿੱਚ ਆਉਣਗੇ, ਉਹ ਵੀ ਨੌਕਰੀਆਂ ਇੱਥੇ ਕਰਨਗੇ ਜੀ।
ਟਹਿਣਾ, ਜਿਹੜੇ ਲੋਕ ਇਹ ਪਾਸਪੋਰਟ ਬਣਾਉਂਦੇ ਆ, ਉਵੇਂ ਬਣਾ ਕੇ ਜੇਬ 'ਚ ਰੱਖ ਲੈਂਦੇ ਆ ਜਾਂ ਕੋਈ ਨਾ ਕੋਈ ਪਲਾਨ ਹੁੰਦੀ ਹੈ ਤਦੇ ਹੀ ਬਣਾਉਂਦੇ ਆ, ਫਿਰ ਨਿਕਲ ਜਾਂਦੇ ਆ?
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਹਰ ਬੰਦੇ ਦੀ ਆਪੋ ਆਪਣੀ ਬਿਰਤੀ ਆ। ਪਾਸਪੋਰਟ ਬਣਾਉਣ ਦਾ ਮਤਲਬ ਇਹੀ ਹੈ ਕਿ ਅੰਤਰਰਾਸ਼ਟਰੀ ਸਫ਼ਰ ਕਰਨ ਦਾ ਦਸਤਾਵੇਜ਼। ਮੰਨ ਲਓ ਕੋਈ ਬੰਦਾ ਸਫਲ ਹੋਵੇ ਨਾ ਸਫਲ ਹੋਵੇ, ਬਾਹਰ ਜਾਣ 'ਚ ਕਿਸੇ ਦਾ ਕੋਈ ਵੀਜ਼ਾ ਲੱਗੇ ਨਾ ਲੱਗੇ, ਏਜੰਟ ਰਾਹੀਂ ਜਾ ਸਕੇ ਨਾ ਜਾ ਸਕੇ, ਆਈਲੈਟਸ ਕਰ ਸਕੇ ਨਾ ਕਰ ਸਕੇ, ਵਿਜ਼ਟਰ ਵੀਜ਼ਾ ਲੱਗੇ ਨਾ ਲੱਗੇ, ਕੋਈ ਹੋਰ ਤਰੀਕਾ ਸਫਲ ਹੋਵੇ ਨਾ ਹੋਵੇ, ਪਰ ਪਾਸਪੋਰਟ ਬਣਾਉਣ ਵਾਲੇ ਹਰ ਬੰਦੇ ਦੀ ਇੱਛਾ ਇਹ ਹੁੰਦੀ ਆ ਕਿ ਮੈਂ ਬਾਹਰ ਚਲਾ ਜਾਵਾਂ। ਅੱਜ ਨਹੀਂ ਤਾਂ 6 ਮਹੀਨੇ ਬਾਅਦ, 6 ਨਹੀਂ ਤਾਂ 2 ਸਾਲਾਂ ਬਾਅਦ ਮੇਰਾ ਕਿਵੇਂ ਨਾ ਕਿਵੇਂ ਸੂਤ ਲੱਗ ਜਾਵੇ। ਬਣਾਉਂਦੇ ਤਾਂ ਸਾਰੇ ਬਾਹਰ ਜਾਣ ਲਈ ਆ, ਪਰ ਸਾਰੇ ਸਫਲ ਹੋ ਜਾਣ ਇਹ ਜ਼ਰੂਰੀ ਤਾਂ ਹੈ ਨਹੀਂਗਾ। ਪਰ ਗੱਲ ਇਹ ਜੀ ਕਿ ਹਰ ਬੰਦਾ ਬਾਹਰ ਜਾਣਾ ਚਾਹੁੰਦਾ। ਦੁਆਬੇ ਦੇ ਵਿੱਚ ਤਾਂ ਪਿੰਡਾਂ ਦੇ ਪਿੰਡ ਜਿਹੜੇ ਖਾਲੀ ਹੋਈ ਜਾਂਦੇ, ਹੁਣ ਤਾਂ ਮਾਲਵੇ ਦੀ ਵੀ ਸਥਿਤੀ ਇਹੋ ਜਿਹੀ ਆ। ਸੋ ਕਦੇ ਕਦੇ ਤਾਂ ਇਉਂ ਲੱਗਦਾ ਜੀ ਕਿ ਜਿਵੇਂ ਨਾ ਉੱਥੋਂ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਕੰਮ ਕਰਦੇ ਆ, ਆਪਾਂ ਹੋਰ ਵੱਖ-ਵੱਖ ਥਾਵਾਂ ਤੇ ਕਰਦੇ ਆ। ਸੋ ਪੰਜਾਬ ਦੇ ਵਿੱਚ ਨੌਕਰੀਆਂ ਦੀ ਸੱਚੀ ਮੁੱਚੀ ਘਾਟ ਆ, ਪਰ ਇੱਕ ਨਵਾਂ ਰੁਝਾਨ ਦੇਖਣ ਨੂੰ ਮਿਲਿਆ। ਅੱਗੇ ਆਪਾਂ ਕਹਿੰਦੇ ਸੀ ਪੈਸੇ ਕਮਾਉਣ ਲਈ ਬਾਹਰ ਚੱਲੇ ਬੰਦੇ, ਹੁਣ ਤਾਂ ਜਿਨ੍ਹਾਂ ਦੇ ਕੋਲੇ ਇੱਥੇ ਦੋ ਦੋ ਤਨਖਾਹਾਂ ਤਿੰਨ ਤਿੰਨ ਘਰ ਦੇ ਵਿੱਚ ਆਉਂਦੀਆਂ, ਉਹ ਸਾਰਾ ਦਾ ਜਿਹੜਾ ਉਹ ਤਾਮਜਾਮ ਵੇਚ ਕੇ ਬਾਹਰ ਜਾ ਰਹੇ ਆ, ਕਿਉਂਕਿ ਇੱਥੇ ਸੁਰੱਖਿਆ ਦੀ ਘਾਟ, ਇੱਥੇ ਹੋਰ ਜਿਹੜੀਆਂ ਗੱਲਾਂ ਬਾਤਾਂ ਉਹਨਾਂ ਦੀ ਵੀ ਕਮੀ ਖਲਕਦੀ ਆ। ਸੋ ਜਿਹਦੇ ਕਰਕੇ ਲੋਕ ਲਗਾਤਾਰ ਬਾਹਰ ਜਾ ਰਹੇ।
ਟਹਿਣਾ ਜੀ, ਇੱਕ ਜ਼ਮਾਨਾ ਸੀ ਕਿ ਪਟਿਆਲੇ ਦੇ ਮੋਤੀ ਮਹਿਲ ਦੇ ਵਿੱਚ ਮਹਿਫਲਾਂ ਸਜਦੀਆਂ ਸਨ, ਹਰ ਸ਼ਾਮ ਰੰਗੀਨ ਹੁੰਦੀ ਸੀ, ਮੀਟ ਭੁੱਜਦਾ ਸੀ। ਹੁਣ ਕਹਿੰਦੇ ਸੁੰਨ ਪਸਰੀ ਪਈ ਆ।
ਬਿਲਕੁਲ ਜੀ ਬਿਲਕੁਲ, ਸੁੰਨ ਪਸਰੀ ਪਈ ਹੈ ਤੇ ਉਹਦਾ ਕਾਰਨ ਇਹ ਹੈ ਸਿੰਘ ਸਾਹਿਬ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ। ਹੁਣ ਉਹ ਸੂਰਜ ਮੋਤੀ ਮਹਿਲ ਵਾਲਾ ਡੁੱਬ ਚੁੱਕਿਆ। ਅਸਲ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆ ਜਿਹੜੇ ਉਹ 2022 ਚ ਹਾਰ ਗਏ ਤੇ ਪਰਨੀਤ ਕੌਰ ਹੁਣ ਵਾਲੀ ਚੋਣ 2024 ਵਾਲੀ ਲੋਕ ਸਭਾ ਦੀ ਹਾਰ ਗਏ, ਤੇ ਹੁਣ ਉਧਰਲੇ ਪਾਸੇ ਫਿਰ ਕਿਸੇ ਨੇ ਜਾਣਾ ਕਿਉਂ ਆ? ਜਿਹੜੇ ਮੋਤੀ ਮਹਿਲ ਦੇ ਗੇਟ ਤੱਕ ਪਹੁੰਚਣ ਦੇ ਲਈ ਕਈ ਵਾਰ ਤਲਾਸ਼ੀ ਲੈਣੀ ਪੈਂਦੀ ਸੀ, ਅੱਜ ਉਸ ਮੋਤੀ ਮਹਿਲ ਦੇ ਗੇਟ ਖੁੱਲੇ ਹੁੰਦੇ ਤਾਂ ਵੀ ਬਹੁਤ ਘੱਟ ਲੋਕ, ਨਾਮਾਤਰ ਲੋਕ ਜਾਂਦੇ ਆ। ਜਿਹੜੇ ਹੁਣ ਬੀਜੇਪੀ ਦੇ ਕੁਝ ਕੁ ਨੇੜਲੇ, ਚਲੋ ਉਹ ਤਾਂ ਆਉਣ ਜਾਣ ਰਹੂਗਾ, ਪਰ ਗੱਲ ਇਹ ਜੀ ਕਿ ਹੁਣ ਕੋਈ ਐਡੀ ਵੱਡੀ ਗੱਲ ਹੈ ਨਹੀਂ। ਸਮੇਂ-ਸਮੇਂ ਦੇ ਉੱਤੇ ਲੋਕਾਂ ਦੀਆਂ ਲੋੜਾਂ, ਲੋਕਾਂ ਦੇ ਜਾਣ ਦੇ ਤਰੀਕੇ, ਲੋਕਾਂ ਦੀਆਂ ਇੱਛਾਵਾਂ, ਚੜ੍ਹਦੇ ਸੂਰਜ ਡੁੱਬਦੇ ਸੂਰਜ ਕਈ ਤਰ੍ਹਾਂ ਦੇ ਬਣ ਜਾਂਦੇ ਆ। ਕਿਸੇ ਵੇਲੇ ਲੰਬੀ ਦੇ ਵੱਲ, ਬਾਦਲ ਪਿੰਡ ਦੇ ਵੱਲ ਲੋਕ ਵਹੀਰਾਂ ਘੱਤ ਜਾਂਦੇ ਸੀ, ਅੱਜ ਕੱਲ੍ਹ ਸੰਗਰੂਰ ਦੇ ਵੱਲ ਜਾਂਦੇ ਆ। ਕੱਲ੍ਹ ਨੂੰ ਕਿਸੇ ਹੋਰ ਦੀ ਸਰਕਾਰ ਆ ਗਈ, ਲੋਕਾਂ ਨੇ ਉੱਧਰ ਜਾਣਾ। ਪਰ ਮੋਤੀ ਮਹਿਲ ਦੇ ਵਿੱਚ ਇਸ ਵੇਲੇ ਸੁੰਨ ਪਸਰੀ ਹੈ ਜੀ।
ਤੇ ਅਮ੍ਰਿਤਪਾਲ ਸਿੰਘ ਨੇ ਕੀ ਲਿਖਿਆ ਆਪਣੀ ਚਿੱਠੀ ਦੇ ਵਿੱਚ?
ਅਮ੍ਰਿਤਪਾਲ ਸਿੰਘ ਨੇ ਇਸ ਗੱਲ ਦੀ ਮੰਗ ਕੀਤੀ ਜੀ ਕਿ 22 ਜੁਲਾਈ ਤੋਂ ਜਿਹੜਾ ਲੋਕ ਸਭਾ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ, ਇਹਦੇ ਵਾਸਤੇ ਮੈਨੂੰ ਬਾਹਰ ਆਉਣ ਦਾ ਮੌਕਾ ਮਿਲੇ ਤੇ ਮੈਂ ਇਸ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਚਾਹਵਾਨ ਹਾਂ, ਕਿਉਂਕਿ ਮੈਂ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹਾਂ। ਦੇਖੋ, ਉਹਨਾਂ ਦੀ ਇੱਛਾ ਪਾਲਣੀ, ਉਹਨਾਂ ਦੇ ਵੱਲੋਂ ਮੰਗ ਕਰਨੀ ਕਿ ਮੈਂ ਸੈਸ਼ਨ ਦਾ ਹਿੱਸਾ ਬਣਨਾ, ਇਹ ਕੋਈ ਗਲਤ ਗੱਲ ਨਹੀਂ, ਉਹਨਾਂ ਦੇ ਅਧਿਕਾਰ ਖੇਤਰ ਦੀ ਗੱਲ ਹੈ। ਤੇ ਉਹਨਾਂ ਨੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਹੈ। ਹੁਣ ਇਹ ਵਕਤ ਦੱਸੂਗਾ ਜੀ ਕਿ ਉਹਨਾਂ ਦੀ ਚਿੱਠੀ ਦੇ ਉੱਤੇ ਕਿਹੋ ਜਿਹੀ ਸੁਣਵਾਈ ਹੁੰਦੀ ਹੈ, ਕੀ ਉਹਨਾਂ ਨੂੰ ਬਾਹਰ ਆਉਣ ਦਾ ਮੌਕਾ ਮਿਲਦਾ ਕਿ ਨਹੀਂ ਮਿਲਦਾ, ਕੀ ਉਹ ਸੈਸ਼ਨ ਦਾ ਹਿੱਸਾ ਬਣ ਸਕਣਗੇ ਜਾਂ ਨਹੀਂ।
ਅੱਛਾ, ਇੱਕ ਬਹੁਤ ਮਾੜੀ ਘਟਨਾ ਵਾਪਰੀ ਹੈ ਜਿਹੜੀ ਬਠਿੰਡੇ ਤੇਜ਼ਾਬ ਕਿਸੇ ਲੜਕੀ ਦੇ ਉੱਤੇ ਪਾ ਦਿੱਤਾ। ਨਾਲੇ ਕਹਿੰਦੇ ਸੀ ਸਰਕਾਰ ਨੇ ਤੇਜ਼ਾਬ ਤੇ ਇੰਨੀ ਮੁਕੰਮਲ ਪਾਬੰਦੀ ਲਾ ਦਿੱਤੀ ਹੈ, ਮਿਲ ਹੀ ਨਹੀਂ ਸਕਦਾ।
ਦੇਖੋ ਜੀ, ਤੇਜ਼ਾਬ ਜਾਂ ਤੇਜ਼ਾਬ ਨੁਮਾ ਕੋਈ ਨਾ ਕੋਈ ਚੀਜ਼ ਆ ਜਿਹੜੇ ਮੂਰਖ ਮੱਤੇ ਲੋਕ ਜਿਹਦੀ ਵਰਤੋਂ ਕਿਸੇ ਹੋਰ ਗੱਲ ਲਈ ਕਰਨੀ ਹੁੰਦੀ ਆ, ਪਰ ਕਿੜ ਕੱਢਣ ਦੇ ਲਈ ਕਰਦੇ ਵੀ ਸਨ ਤੇ ਕਰਦੇ ਵੀ ਹਨ। ਇਹਦੀ ਹੀ ਉਦਾਹਰਨ ਆ ਬਠਿੰਡੇ ਦੇ ਨਥਾਣਾ ਖੇਤਰ ਤੋਂ ਜਿਹੜੀ ਖਬਰ ਆਈ ਹੈ। ਇੱਥੇ ਪਤਾ ਲੱਗਾ ਜੀ ਕਿ ਇੱਕ ਵਿਆਹੁਤਾ ਔਰਤ ਆ ਬੱਚਿਆਂ ਵਾਲੀ, ਤੇ ਉਸ ਬੱਚਿਆਂ ਵਾਲੀ ਔਰਤ ਦੇ ਨਾਲ ਇੱਕ ਬੰਦੇ ਦਾ ਕੋਈ ਇੱਕ ਤਰਫਾ ਪਿਆਰ ਹੈਗਾ, ਜਿਹੜਾ ਕਿ ਉਹਨੂੰ ਰਾਹ ਦੇ ਵਿੱਚ ਰੋਕ ਰੋਕ ਕੇ ਪਰੇਸ਼ਾਨ ਕਰਦਾ ਸੀ ਵੀ ਤੂੰ ਮੇਰੀ ਹੋ ਜਾ, ਕੁਛ ਏਦਾਂ ਹੋ ਜਾ, ਪਤਾ ਨਹੀਂ ਕੀ ਕਰਦਾ ਹੋਣਾ। ਉਸ ਔਰਤ ਦੇ ਵੱਲੋਂ ਇਨਕਾਰ ਕੀਤਾ ਜਾਂਦਾ ਸੀ। ਇਹ ਆਪਣੇ ਦੋਸਤਾਂ ਸਮੇਤ ਆਇਆ ਤੇ ਉਹਦੇ ਵੱਲ ਤੇਜ਼ਾਬ ਸੁੱਟਤਾ ਤੇ ਉਹ ਔਰਤ ਇਸ ਵੇਲੇ ਹਸਪਤਾਲ ਦੇ ਵਿੱਚ ਦਾਖਲ ਆ ਤੇ ਬੰਦਿਆਂ ਦੇ ਉੱਤੇ ਪਰਚਾ ਦਰਜ ਹੋ ਗਿਆ।
ਹੂੰ ਹੂੰ ਅੱਛਾ, ਬਰਫੀ ਖਾਣ ਪਿੱਛੇ ਹੀ ਕਹਿੰਦੇ ਲੜਾਈ ਹੋ ਗਈ। ਇਹ ਕਿਹੋ ਜਿਹੀਆਂ ਖਬਰਾਂ ਆਉਣ ਲੱਗ ਪਈਆਂ ਟਹਿਣਾ ਜੀ?
ਬਿਲਕੁਲ ਸਹੀ ਗੱਲ ਹੈ ਜੀ। ਮੈਂ ਨਾ ਕਦੇ ਕਦੇ ਸੋਚਦਾ ਹੁੰਦਾ ਕਿ ਸਾਡੇ ਪੰਜਾਬੀਆਂ ਦਾ ਵੱਡਾ ਹਿੱਸਾ ਸਿਧਾਂਤਕ ਜ਼ਿੰਦਗੀ ਤੋਂ ਮੂੰਹ ਮੋੜ ਚੁੱਕਿਆ। ਮਨ ਆਈਆਂ ਕਰਨ ਨੂੰ, ਫੁਕਰੀਆਂ ਮਾਰਨ ਨੂੰ ਆਪਾਂ ਆਪਦਾ ਮਾਣ ਸਮਝਣ ਲੱਗ ਪਏ ਵੀ ਸਾਡੀ ਇਹ ਬਹੁਤ ਵੱਡੀ ਪ੍ਰਾਪਤੀ ਆ। ਪੁੱਠੀਆਂ ਗੱਲਾਂ ਕਰਨ ਨੂੰ, ਗਾਲਾਂ ਕੱਢਣ ਨੂੰ, ਐਵੇਂ ਭਿੜੀ ਜਾਣਾ ਬਿਨਾਂ ਗੱਲੋਂ ਹੀ, ਤੇ ਇਸ ਗੱਲ ਨੂੰ ਅਸੀਂ ਬਹੁਤ ਵੱਡੀ ਪ੍ਰਾਪਤੀ ਮੰਨਣ ਲੱਗ ਪਏ ਆ। ਤੇ ਕੋਈ ਕਿਸੇ ਨਾਲ ਲੜੀ ਜਾਂਦਾ, ਕਿਸੇ ਨਾਲ, ਐਂ ਲੱਗਦਾ ਵੀ ਜਿਵੇਂ ਅਸੀਂ ਸੱਭਿਅਕ ਹੋਣਾ ਹੀ ਭੁੱਲ ਗਏ ਆ। ਸੱਭਿਅਕ ਸ਼ਬਦ ਦੀ ਪਰਿਭਾਸ਼ਾ ਹੀ ਸਾਡੇ ਅੰਦਰੋਂ ਵਿਸਰ ਗਈ ਆ। ਜ਼ਿੰਮੇਵਾਰੀਆਂ ਨਿਭਾਉਣ ਦੀ ਥਾਂ ਦੇ ਉੱਤੇ ਮੈਨੂੰ ਆਹ ਮਿਲਣਾ ਚਾਹੀਦਾ, ਮੈਂ ਲੁੱਟਿਆ ਗਿਆ, ਮੈਂ ਪੱਟਿਆ ਗਿਆ, ਰੋਣਾ ਹੀ ਰੋਈ ਜਾਂਦੇ ਆ। ਆਹ ਖਬਰ ਮੇਰੇ ਲਈ ਬੜੀ ਹੈਰਾਨੀਜਨਕ ਆ, ਖੰਨੇ ਦੇ ਵੱਲੋਂ ਆਈ ਹੈ। ਖੰਨੇ ਵੱਲ ਪਤਾ ਲੱਗਾ ਜੀ ਕਿ ਇੱਕ ਮਠਿਆਈਆਂ ਵਾਲੀ ਦੁਕਾਨ ਦੇ ਉੱਤੇ ਕੁਝ ਲੋਕ ਜਾਂਦੇ ਆ, ਤੇ ਜਿਵੇਂ ਕਿ ਸਾਡੇ ਪੰਜਾਬੀਆਂ ਦੀ ਆਦਤ ਆ ਵੀ ਭਾਈ ਜੇ ਮੂੰਗਫਲੀ ਵੀ ਲੈਣ ਜਾਈਏ ਨਾ, 10 ਰੁਪਈਆਂ ਦੀ ਮੂੰਗਫਲੀ ਲੈਣੀ ਹੁੰਦੀ, 15 ਦੀ ਅਸੀਂ ਚੱਕ ਚੱਕ ਕੇ ਖਾ ਜਾਂਦੇ ਆ ਕਾਹਲੀ ਕਾਹਲੀ। ਉਸ ਤਰੀਕੇ ਦੇ ਨਾਲ ਉਹ ਉੱਥੇ ਕੁਝ ਲੈਣ ਗਏ ਸੀ ਕੋਈ ਸਮਾਨ ਮਠਿਆਈ ਵਾਲੀ ਦੁਕਾਨ ਤੇ, ਤੇ ਕਾਊਂਟਰ ਤੋਂ ਮਠਿਆਈ ਚੱਕ ਚੱਕ ਕੇ ਇੱਕ ਮੁੰਡਾ ਲਗਾਤਾਰ ਖਾਣ ਲੱਗ ਪਿਆ। ਦੁਕਾਨਦਾਰ ਨੇ ਰੋਕਿਆ ਵੀ ਭਾਈ ਕੁੱਖਾਂ ਕੱਢਣ ਥੋੜ੍ਹੀ ਆਇਆ, ਫੜਾਣਾ ਕੰਮ ਕਰੀ ਜਾਂਦਾ, ਇੱਕ ਅੱਧੀ ਟਿੱਕੀ ਚਲੋ ਤੂੰ ਬਿਨਾਂ ਪੁੱਛੇ ਖਾ ਲਈ, ਤੂੰ ਕੱਪੜੇ ਕੱਪੜੇ ਕਰਨ ਲੱਗ ਪਿਆ। ਇਸ ਤੇ ਮੁੰਡਾ ਗੁੱਸਾ ਕਰ ਗਿਆ ਤੇ ਫਿਰ ਉਹ ਹੋਰ ਮੁੰਡੇ ਲੈ ਆਇਆ ਤੇ ਦੁਕਾਨਦਾਰ ਦਾ ਆ ਕੇ ਸਿਰ ਪਾੜਤਾ ਵੀ ਭਾਈ ਤੂੰ ਮੇਰੀ ਬੇਇੱਜ਼ਤੀ ਕੀਤੀ ਆ। ਤੇ ਹੁਣ ਦੁਕਾਨਦਾਰ ਦੀ ਸ਼ਿਕਾਇਤ ਦੇ ਉੱਤੇ ਤਿੰਨਾਂ ਚਾਰਾਂ ਜਣਿਆਂ ਦੇ ਉੱਤੇ ਪਰਚਾ ਦਰਜ ਹੋਇਆ।
ਹੂੰ ਹੂੰ ਆਹ ਕਿਹੜੇ ਕ੍ਰਿਕਟਰ ਨੇ ਜਿਹੜੇ ਚੈਲੰਜ ਵਿਅਕਤੀਆਂ ਨੂੰ ਰੀਸਾਂ ਲਾ ਰਹੇ ਸੀ ਉਹਨਾਂ ਦੀਆਂ?
ਇਹ ਬਹੁਤ ਮਾੜੀ ਖਬਰ ਹੈ ਜੀ। ਇਹ ਮੈਨੂੰ ਨਾ ਨਿੱਜੀ ਤੌਰ ਤੇ ਬਹੁਤ ਬੁਰੀ ਲੱਗੀ ਹੈ ਗੱਲ, ਕਿਉਂਕਿ ਜਿਹੜੇ ਸਾਡੇ ਮਹਾਨ ਕ੍ਰਿਕਟਰ ਆ ਯੁਵਰਾਜ ਸਿੰਘ, ਹਰਭਜਨ ਸਿੰਘ ਭੱਜੀ, ਸੁਰੇਸ਼ ਰੈਣਾ, ਇਹਨਾਂ ਦੇ ਕੋਲੋਂ ਅਸੀਂ ਇਸ ਗੱਲ ਦੀ ਆਸ ਨਹੀਂ ਕਰਦੇ ਕਿ ਤੁਸੀਂ ਕਿਸੇ ਦਾ ਮਜ਼ਾਕ ਉਡਾਓਗੇ। ਉਹ ਵੀ ਸਾਡੇ ਭੈਣਾਂ ਵੀਰ ਆ ਜਿਹੜੇ ਕਿ ਕਿਸੇ ਵੀ ਕਾਰਨ ਕਰਕੇ ਅਪਾਹਜ ਆ, ਕੋਈ ਸੱਟ ਲੱਗਣ ਕਰਕੇ ਆ, ਕੋਈ ਕੁਦਰਤੀ ਤੌਰ ਤੇ ਆ, ਕਿਸੇ ਭੈਣ ਵੀਰ ਨੂੰ ਪੋਲੀਓ ਦੀ ਸ਼ਿਕਾਇਤ ਹੋਈ ਆ, ਇਹਦੇ ਵਿੱਚ ਉਹਨਾਂ ਦਾ ਕਸੂਰ ਤਾਂ ਕੋਈ ਨਹੀਂ। ਉਹ ਸਮਾਜ ਦਾ ਹਿੱਸਾ, ਉਹ ਸਾਡੇ ਸਤਿਕਾਰਯੋਗ ਨੇ, ਵੱਡੇ ਨੇ, ਛੋਟੇ ਨੇ, ਬਰਾਬਰ ਦੇ ਨੇ। red fm ਦੇ ਜਿੰਨੇ ਵੀ ਪਰਿਵਾਰਕ ਮੈਂਬਰ ਇਸ ਵੇਲੇ ਇਸ ਖਬਰ ਨੂੰ ਸੁਣ ਰਹੇ ਆ, ਕਿਸੇ ਨਾ ਕਿਸੇ ਦੇ ਕੋਲੇ ਇਹ ਵੀਡੀਓ ਆ ਚੁੱਕੀ ਹੋਊਗੀ ਜਿਹਦੀ ਮੈਂ ਗੱਲ ਕਰਨ ਲੱਗਾ। ਨਹੀਂ ਆਈ ਤਾਂ ਆ ਜਾਊਗੀ ਘੁੰਮਦੀ ਫਿਰਦੀ, ਕਿਉਂਕਿ ਵਾਇਰਲ ਬਹੁਤ ਹੋ ਰਹੀ ਹੈ, ਮੈਂ ਦੇਖ ਲਈ ਹੈ। ਅਸਲ ਦੇ ਵਿੱਚ ਜੀ ਜਿਹੜੇ ਭਾਰਤ ਦੇ ਸੀਨੀਅਰ ਕ੍ਰਿਕਟਰ ਹੈਗੇ ਆ ਸੀਨੀਅਰ, ਇਹਨਾਂ ਨੇ ਵਰਲਡ ਚੈਂਪੀਅਨਸ਼ਿਪ ਆਫ ਲੀਜੈਂਡ 2024 the trophy ਜਿੱਤੀ ਆ ਟੀਮ ਇੰਡੀਆ ਨੇ। ਫਿਰ ਉਸ ਤੋਂ ਬਾਅਦ ਇਹ ਜਿਹੜੇ ਖਿਡਾਰੀ ਨੇ ਯੁਵਰਾਜ, ਹਰਭਜਨ ਭੱਜੀ, ਸੁਰੇਸ਼ ਰੈਣਾ, ਇਹ ਇੱਕ ਗਾਣੇ ਦੇ ਉੱਤੇ ਭੰਗੜਾ ਪਾ ਰਹੇ ਆ, ਡਾਂਸ ਕਰ ਰਹੇ ਆ। ਡਾਂਸ ਇਵੇਂ ਕਰ ਰਹੇ ਜਿਵੇਂ ਕਿ ਕੋਈ ਬੰਦੇ ਨੂੰ ਪੋਲੀਓ ਹੋਇਆ ਜਾਂ ਕਿਸੇ ਨੂੰ ਹੋਰ ਕੋਈ ਸ਼ਿਕਾਇਤ ਆ ਅਪਾਹਜ, ਜਿਵੇਂ ਗੋਡੇ ਤੇ ਹੱਥ ਰੱਖ ਕੇ ਤੁਰਦਾ ਜਾਂ ਲੰਗੜਾ ਕੇ ਤੁਰਦੇ ਜਾਂ ਫੌੜੀਆਂ ਨਾਲ ਤੁਰਦੇ ਆ ਜਾਂ ਕੋਈ ਹੋਰ ਤਰੀਕੇ ਨਾਲ ਤੁਰਦੇ ਆ, ਇਹ ਉਸ ਤਰੀਕੇ ਦੇ ਨਾਲ ਤੁਰ ਤੁਰ ਕੇ ਤੇ ਮਜ਼ਾਕ ਉਡਾ ਰਹੇ ਆ, ਉਹਨਾਂ ਭੱਦੇ ਕਮੈਂਟ ਕਰ ਰਹੇ ਆ। ਸੋ ਇਸ ਗੱਲ ਦੇ ਉੱਤੇ ਪੈਰਾ ਓਲੰਪਿਕ ਕਮੇਟੀ ਆ ਜਿਹੜੀ, ਉਹਨੇ ਇਤਰਾਜ਼ ਪ੍ਰਗਟਾਇਆ। ਉਹਨਾਂ ਨੇ ਕਿਹਾ ਜੀ ਕਿ ਤੁਹਾਨੂੰ ਸਕਾਰਾਤਮਕਤਾ ਫੈਲਾਉਣੀ ਚਾਹੀਦੀ ਹੈ, ਨਾ ਕਿ ਅਪਾਹਜ ਲੋਕਾਂ ਦੀ ਨਕਲ ਕਰਕੇ ਤੁਹਾਨੂੰ ਮਜ਼ਾਕ ਉਡਾਉਣਾ ਚਾਹੀਦਾ। ਉਹਨਾਂ ਨੇ ਮਾਫੀ ਮੰਗਣ ਵਾਸਤੇ ਕਿਹਾ ਇਹਨਾਂ ਖਿਡਾਰੀਆਂ ਨੂੰ।
ਅੱਛਾ, ਜਿਹੜੀ ਸਭ ਤੋਂ ਏਸ਼ੀਆ ਦੀ ਮਹਿੰਗੀ ਸ਼ਾਦੀ ਹੋਈ ਹੈ, ਇਸ ਦੇ ਕੋਈ ਹਾਈਲਾਈਟਸ ਪਹੁੰਚੇ ਤੁਹਾਡੇ ਕੋਲ?
ਹਾਂ ਬਿਲਕੁਲ ਸਿੰਘ ਸਾਹਿਬ, ਗੱਲ ਇਹ ਆ ਕਿ ਜਿਹੜੀ ਕੁੜੀ ਆ ਰਾਧਿਕਾ ਤੇ ਅਨੰਤ ਅੰਬਾਨੀ, ਇਹਨਾਂ ਦਾ ਵਿਆਹ ਤਾਂ ਦੁਨੀਆ ਭਰ ਦੇ ਵਿੱਚ ਚਰਚਾ ਦੇ ਵਿੱਚ ਆ। ਮੇਰਾ ਖਿਆਲ ਆ ਵੀ ਦੁਨੀਆ ਦਾ ਕੋਈ ਵੱਡਾ ਸੈਲੀਬ੍ਰਿਟੀ ਐਸਾ ਹੋਣਾ ਹੀ ਨਹੀਂ ਜਿਹੜਾ ਵਿਆਹ ਤੇ ਨਾ ਆਇਆ ਹੋਵੇ ਜਾਂ ਪ੍ਰੀ ਵੈਡਿੰਗ ਤੇ ਨਾ ਆਇਆ ਹੋਵੇ। ਸੋ ਇਸ ਵਿਆਹ ਦੇ ਤਾਂ ਚਰਚੇ, ਇਹ ਅਰਬਾਂ ਖਰਬਾਂ ਰੁਪਈਏ ਦੇ ਵਿੱਚ ਵਿਆਹ ਹੋਇਆ ਤੇ ਭਾਰਤ ਦਾ ਅੱਜ ਤੱਕ ਦਾ ਸਭ ਤੋਂ ਮਹਿੰਗਾ ਵਿਆਹ ਇਹ ਦੱਸਿਆ ਜਾ ਰਿਹਾ, ਜਿਹਦੇ ਵਿੱਚ ਜਿਹੜੇ ਮਹਿਮਾਨ ਆਏ ਜਿਵੇਂ ਸਲਮਾਨ ਖਾਨ, ਰਣਵੀਰ ਸਿੰਘ ਜਾਂ ਹੋਰ ਵੱਡੇ ਵੱਡੇ ਜਿਹੜੇ ਆ ਆਏ ਉੱਥੇ ਕਲਾਕਾਰ, ਉਹਨਾਂ ਨੂੰ ਰਿਟਰਨ ਗਿਫਟ ਆ ਜਿਹੜੇ ਉਹ ਵੀ ਕਰੋੜਾਂ ਰੁਪਈਏ ਦੇ ਦਿੱਤੇ ਗਏ ਆ। ਸੋ ਇਸ ਵਿਆਹ ਤੋਂ ਬਾਅਦ ਕਈ ਤਰ੍ਹਾਂ ਦੇ ਚਰਚੇ ਆ ਤੇ ਉੱਦਾਂ ਵੈਸੇ ਪੰਜਾਬ ਦੇ ਲੋਕਾਂ ਨੇ ਤੇ ਭਾਰਤ ਦੇ ਹਰ ਬੰਦੇ ਨੇ ਸ਼ਗਨ ਦੇ ਵਿੱਚ ਕੁਝ ਨਾ ਕੁਝ ਦਿੱਤਾ, ਕਿਉਂਕਿ ਜੀਓ ਕੰਪਨੀ ਨੇ ਆਪਣਾ ਜਿਹੜਾ ਸਿਮ ਹੈਗਾ ਤੇ ਉਹ ਮਹਿੰਗਾ ਕਰ ਦਿੱਤਾ ਤੇ ਮੇਰਾ ਖਿਆਲ ਆ ਵੀ 35-40 ਰੁਪਈਏ ਉਹਦੇ ਭਾਅ ਦੇ ਵਿੱਚ ਵਾਧਾ ਕਰਤਾ, ਸ਼ਗਨ ਸਾਰਿਆਂ ਨੇ ਪਾਇਆ।
ਅੱਛਾ ਟਹਿਣਾ ਜੀ, ਇੱਥੇ ਡੋਨਲਡ ਟਰੰਪ ਤੇ ਹੋਏ ਹਮਲੇ ਦਾ ਕਿਹੋ ਜਿਹਾ ਰਿਐਕਸ਼ਨ ਆਇਆ ਇੰਡੀਆ ਦੇ ਵਿੱਚ, ਖਾਸ ਤੌਰ ਤੇ ਪੰਜਾਬ 'ਚ, ਕਿਉਂਕਿ ਉਹਨਾਂ ਦੇ ਉੱਥੇ ਕਈ ਫੈਨ ਵੀ ਹੈਗੇ ਆ?
ਬਿਲਕੁਲ ਜੀ, ਦੇਖੋ ਭਾਰਤ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਸ ਤਰੀਕੇ ਦੇ ਹਮਲੇ ਨਹੀਂ ਹੋਣੇ ਚਾਹੀਦੇ। ਭਾਰਤ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਬਹੁਤ ਦੁਖਦਾਈ ਗੱਲ ਆ, ਦੁਖਦਾਈ ਪਹਿਲੂ ਆ ਕਿ ਇਸ ਤਰੀਕੇ ਦੇ ਨਾਲ ਟਰੰਪ ਦੇ ਉੱਤੇ ਹਮਲਾ ਕੀਤਾ ਗਿਆ। ਇਹਨਾਂ ਤਾਕਤਾਂ ਦੀ ਪਛਾਣ ਕਰਨੀ ਚਾਹੀਦੀ ਆ, ਇਸ ਤਰੀਕੇ ਦੇ ਨਾਲ ਕਿਤੇ ਵੀ ਕੁਝ ਨਹੀਂ ਹੋਣਾ ਚਾਹੀਦਾ।
ਤੇ ਟਹਿਣਾ ਜੀ, ਮੌਨਸੂਨ ਪੌਣਾਂ ਕੀ ਰੰਗ ਲੈ ਕੇ ਆ ਰਹੀਆਂ ਨੇ, ਪੰਜਾਬ ਦਾ ਮੌਸਮ ਕਿਹੋ ਜਿਹਾ?
ਦੇਖੋ ਜੀ, ਮੀਂਹ ਪੈਣ ਦੇ ਬਾਵਜੂਦ ਪੰਜਾਬ ਦੇ ਵਿੱਚ ਗਰਮੀ ਜ਼ੋਰਾਂ ਦੇ ਉੱਤੇ ਆ ਤੇ ਮੌਸਮ ਵਿਭਾਗ ਨੇ ਇੱਕ ਨਵੀਂ ਜਾਣਕਾਰੀ ਦਿੱਤੀ, ਉਹ ਕਹਿੰਦੇ ਜੀ 17 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਹੁਣ ਪੂਰੀ ਪੂਰੀ ਆਸ ਹੈਗੀ ਆ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ।
Red FM.